ਅੱਜ ਭਵਾਨੀਗੜ੍ਹ ਅਨਾਜ ਮੰਡੀ ਵਿੱਚ ਏਡੀਸੀ ਅਮਿਤ ਬੇਬੀ ਵੱਲੋਂ ਅਚਾਨਕ ਦੌਰਾ ਕੀਤਾ ਗਿਆ। ਇਸ ਦੌਰਾਨ ਤਹਿਸੀਲਦਾਰ ਰਾਜਵਿੰਦਰ ਕੌਰ ਵੀ ਹਾਜ਼ਰ ਸਨ। ਇਸ ਮੌਕੇ ਅਮਿਤ ਬੇਬੀ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਣਕ ਦੇ ਸਮੁੱਚੇ ਸੀਜ਼ਨ ਦੌਰਾਨ ਅਨਾਜ ਮੰਡੀਆਂ ਵਿੱਚ ਆਪਣੀ ਜਿਣਸ ਵੇਚਣ ਲਈ ਆਉਣ ਵਾਲੇ ਕਿਸਾਨਾਂ ਦੀ ਹਰ ਪੱਖੋਂ ਸੁਵਿਧਾ ਨੂੰ ਯਕੀਨੀ ਬਣਾਉਣ ਦੇ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਸੁੱਕੀ ਫਸਲ ਵਿੱਚ ਹੀ ਮੰਡੀਆਂ ਵਿੱਚ ਲਿਆਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਹਰ ਇੱਕ ਸੁਚਾਰੂ ਢੰਗ ਨਾਲ ਮੰਡੀਆਂ ਵਿੱਚ ਕੰਮ ਨੂੰ ਨੇਪਰੇ ਚੜ੍ਹਾਇਆ ਜਾਵੇਗਾ। ਇਸ ਦੌਰਾਨ ਉਹਨਾਂ ਨੇ ਵੱਖ-ਵੱਖ ਅਨਾਜ ਮੰਡੀਆਂ ਦੇ ਵਿੱਚ ਦੌਰਾ ਕੀਤਾ। ਇਸ ਦੌਰਾਨ ਅੱਗੇ ਕੀ ਕਿਹਾ, ਜਰਾ ਸੁਣੋ ਰਿਪੋਰਟ। ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਨਹੀਂ ਜੀ, ਇਸੇ ਵਾਸਤੇ ਆਏ।
ਹਾਂ ਜੀ ਹਾਂ, ਮਾਰ ਦੋ।
ਇਹ ਤਾਂ ਅਫਸਰ ਇੰਨੇ ਵਧੀਆ ਨਹੀਂ ਆਪਣੇ ਵਾਸਤੇ।
ਨਹੀਂ, ਠੀਕ ਹੈ। ਵਧੀਆ ਨੂੰ ਵਧੀਆ ਹੀ ਕਿਹਾ ਜਾਊ।
ਹਰੇਕ ਚੀਜ਼ ਦੀ ਪੂਰੀ ਗੌਰ, ਮਾੜੀ ਮਾੜੀ ਕੰਮ ਦੀ ਗੌਰ ਹੈ, ਆਪਾਂ ਤਾਂ ਇਹ ਚੀਜ਼ ਦੇਖ ਰਹੇ ਹਾਂ, ਬਹੁਤ ਜ਼ਿਆਦਾ ਗੌਰ ਹੈ।
ਬਾਰਿਸ਼ ਉਹੀ ਹੈ ਜੀ, ਹੁਣ ਇਹ ਤਾਂ ਕਿਸਾਨ ਦੀ ਵੀ ਮਜਬੂਰੀ ਹੈ। ਦੇਖੋ, ਕੁਦਰਤੀ ਆਫਤ ਆ, ਕੁਦਰਤੀ ਆਫਤ ਦਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ।
ਕਿਰਪਾ ਤਾਂ ਸਰਕਾਰ ਦੀ ਹੁੰਦੀ ਹੈ ਜੀ।
ਹਾਂ ਜੀ, ਹਾਂ।
ਹਾਂ, ਉਸ ਨਾਲ ਹੀ ਚੱਲਣਾ ਜੀ।
ਤੁਹਾਡੇ ਫੋਨ ਤੇ ਮੈਂ ਕੈਮ ਮੈਂ ਗੱਲ ਕੀਤੀ ਹੋਈ ਸੀ।
ਫੋਨ ਤੇ ਕਰੀ ਜੀ।
ਇੰਨੀ ਕੁ ਦੇਖੋ, ਦੋ ਪੁਆਇੰਟਾਂ ਦਾ ਕੁਝ ਨਹੀਂ ਜੇ ਡਿਗਰੀ ਵਾਧਾ ਜੀ, ਤੇਰਾਂ ਮੋਚਰਾ ਕੋਈ ਨਹੀਂ, ਅਸੀਂ ਨਹੀਂ ਕਹਿੰਦੇ ਵੀ ਭਰੋ। ਜਿਹੜੇ ਵਪਾਰੀ ਨੇ ਉਹ ਤਾਂ ਭੱਜੇ ਫਿਰ ਰਹੇ ਨੇ ਮੰਡੀ ਦੇ ਵਿੱਚ, ਦਾਣਾ ਚੱਬਦੇ ਨੇ, ਕਹਿੰਦੇ ਨੇ ਭਰ ਦੋ ਵੀ, ਦਾਣਾ ਚੱਬਦੇ ਨੇ ਭਰ ਦੋ ਵੀ। ਆਪਣੇ ਆ ਇੰਸਪੈਕਟਰ ਸਾਹਿਬ ਆ ਖੜੇ ਨੇ ਉਰੇ, ਇਹਨਾਂ ਨੂੰ ਮਿਲਿਆ, ਆ ਖੜੇ ਨੇ ਸਾਹਮਣੇ, ਪੁੱਛੋ। ਦੋ ਪੁਆਇੰਟ ਜੀ ਬਾਰਾਂ ਦੋ ਆ ਗਿਆ, ਬਾਰਾਂ ਲੈਣੇ। ਦੇਖੋ, ਇੱਕ ਦੋ ਪੁਆਇੰਟ ਤਾਂ ਉਹਦੇ ਪਾਉਣ ਨਾਲ ਵੀ ਫਰਕ ਪੈ ਜਾਂਦਾ, ਹੋ ਸਕਦਾ ਉਹ ਡੱਬੇ ਦੇ ਵਿੱਚ ਵੀ ਫਰਕ ਹੋਵੇ। ਇਹਨਾਂ ਨੂੰ ਵੀ ਬੇਨਤੀ ਕਰੀ ਵੀ ਜੀ ਦੋ ਪੁਆਇੰਟ ਵਾਲੀਆਂ ਨਾ ਛੱਡੋ। ਜੇ ਤੇਰਾਂ ਮੋਚਰਾ ਅਸੀਂ ਨਹੀਂ ਕਹਿੰਦੇ ਲਾਓ, ਚੌਦਾਂ ਵਾਲੀ ਨੂੰ ਨਹੀਂ ਕਹਿੰਦੇ ਅਸੀਂ ਲਾਓ, ਪਰ ਬਾਰਾਂ ਤੋਂ ਇੱਕ ਦੋ ਪੁਆਇੰਟ ਇਹ ਕਹਿੰਦੇ ਜੀ ਸਰਕਾਰ ਦੀ ਚੂੜੀ ਟਾਈਟ ਆ ਵੀ ਜਿਹੜੀ ਇੱਕ ਦੋ ਪੁਆਇੰਟ ਅਸੀਂ ਲੈ ਨਹੀਂ ਸਕਦੇ, ਸਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ। ਆਹ ਖੜੇ ਨੇ, ਪੁੱਛ ਸਕਦੇ ਹੋ।
ਇੰਸਪੈਕਟਰ ਸਾਹਿਬ, ਦੱਸੋ ਤੁਸੀਂ।
ਮੈਡਮ, ਸੱਤ ਢੇਰੀਆਂ ਸੀ ਜੀ ਉੱਥੇ ਉਸ ਟਾਈਮ, ਸੱਤ ਚੋਂ ਪੰਜ ਢੇਰੀਆਂ ਅਸੀਂ ਲਾਇਆ ਹੈ ਮੈਡਮ, ਦੋ ਢੇਰੀਆਂ ਦਾ ਪੰਜ ਬਾਰਾਂ ਸੱਤ ਬਾਰਾਂ ਛੇ ਐਵੇਂ ਆ ਰਿਹਾ ਸੀ ਮੌਸਮ।
ਦੋ ਜੀ ਚਾਰ ਕਿਸਾਨ ਬੈਠੇ ਨੇ ਉੱਥੇ।
ਉਹ ਛੱਡ ਕੇ ਆਏ।
ਮੈਂ ਵੀਡੀਓ ਨਹੀਂ ਬਣਾਈ ਵੀ ਚਲੋ ਵਾਧਾ ਨਹੀਂ ਸਾਡਾ। ਭਵਾਨੀਗੜ੍ਹ ਪਹਿਲਾਂ ਵੀ ਥਾਣੇ 'ਚ ਕੋਈ ਧਰਨਾ ਚੱਲ ਰਿਹਾ ਸੀ, ਅਸੀਂ ਉਲਝੇ ਹੋਏ ਤੇ ਪੂਰੇ ਇੱਕ ਕੰਪਾਈਨਾਂ ਚੱਲਦੀਆਂ ਨਾ, ਹੁਣ ਵੀ ਸਮਾਨ ਲੈ ਕੇ ਕਿਉਂ ਖੇਤੀ ਨਾਲ ਜੁੜੇ ਆ ਜੀ ਇਹ ਕੰਮ, ਪਰ ਜਿਹੜੇ ਦੋ
ਮੈਂ ਉਹ ਵੀ ਹਾਂ, ਨਹੀਂ ਕਰ ਲਾਂਗੇ ਸਰ।
ਕੋਈ ਨਹੀਂ ਮੈਡਮ, ਦੁਬਾਰਾ ਤੋਂ ਕਰ ਲੈਣੀ
ਖਰਾਬ ਕਰੀਆ ਕਣਕ, ਉਹ ਤਾਂ ਮੈਂ ਤਾਂ ਨਲਾਇਕੀ ਜੀ ਆਪਣੇ ਮਹਿਕਮੇ ਦੀ ਕਹੂੰਗਾ ਹੈ ਵੀ ਦੋ ਪੁਆਇੰਟ ਵਾਲੀਆਂ ਜਿੰਨੀਆਂ ਢੇਰੀਆਂ ਤੇ ਉਹ ਭਰ ਕੇ ਅੱਜ ਨੂੰ ਲੱਗੀਆਂ ਹੁੰਦੀਆਂ ਲਿਫਟਿੰਗ ਤੇ, ਪਰਸੋਂ ਦੀ ਇਹ ਗੱਲ ਹੋ ਗਈ।
ਜਾ ਕੇ ਤੁਸੀਂ ਚੈੱਕ ਕਰਕੇ ਦੁਬਾਰਾ ਦੇਖੋ।
ਹਾਂ ਮੈਮ, ਮੈਂ ਇਹਨਾਂ
ਹੁਣ ਮੋਚਰ ਕਿਵੇਂ ਆਏਗਾ? ਹੁਣ ਤਾਂ ਬਾਰਿਸ਼ ਹੋ ਗਈ, ਥੱਲਿਓਂ ਸਲਾਬ ਵੀ ਹੋ ਗਈ ਹੈ।
ਦੂਜੀ ਗੱਲ ਇਹ ਹੈ ਮੈਡਮ ਜੀ, ਆੜਤੀਏ ਮਨੀਮ ਨੰਬਰ ਨਹੀਂ ਦਿੰਦੇ। ਕਿਉਂ ਨਹੀਂ ਦਿੰਦੇ? ਜਦੋਂ ਫਿਰ ਇਹ ਕਣਕ ਸੈਲੋਆਂ 'ਚ ਜਾਂਦੀ ਆ, ਇੱਥੋਂ ਦੇ ਇੰਸਪੈਕਟਰ ਨੇ, ਇੱਥੋਂ ਦੇ ਕੋਈ ਵੱਡੇ ਅਧਿਕਾਰੀ ਨੇ, ਉਹ ਉਹਨਾਂ ਦੀ ਚੂੜੀ ਟਾਈਟ ਕਰਦੇ ਨੇ। ਜਦੋਂ ਨਰਮੀ ਆਉਂਦੀ ਆ, ਉਹਨਾਂ ਨੂੰ ਕਾਟਾਂ ਠੋਕਦੇ ਨੇ। ਆੜਤੀਏ ਵੀ ਵੱਡੇ ਪੱਧਰ ਤੇ ਡਰ ਰਹੇ ਨੇ ਭਵਾਨੀਗੜ੍ਹ ਦੇ, ਬੈਠੇ ਨੇ, ਬਾਅਦ 'ਚ ਪੁੱਛ ਲਿਓ। ਹੁਣ ਹੋ ਸਕਦਾ ਸਾਹਮਣੇ ਗੱਲ ਨਾ ਕਹਿਣ, ਜਦੋਂ ਇੰਸਪੈਕਟਰ ਸਾਹਿਬ ਦਾ ਨੰਬਰ ਮੰਗਿਆ, ਦੇਣ ਨਾ। ਕਿਉਂ ਮੈਂ ਜਿਹੜੀ ਦੁਕਾਨ ਤੇ ਆ ਵੀ ਉਹ ਆੜਤੀਏ ਤੇ ਐਕਸ਼ਨ ਆਊ ਕੱਲ ਨੂੰ ਵੀ ਜਦੋਂ ਟਰੱਕ ਭਰੂਗਾ।
ਨੰਬਰ ਜਿਹੜਾ ਨਾ ਮੈਂ ਡਿਸਪਲੇ ਕਰਵਾ ਦਿਆ ਕਰੋ ਨੰਬਰ।
ਮੰਡਰ ਦਾ
ਸਾਰੇ ਕੋਲੇ।
ਕਿਸੇ ਕੋਲੇ ਨੰਬਰ ਨਹੀਂ ਜੀ, ਉੱਥੇ ਕੋਈ ਨੰਬਰ ਨਹੀਂ ਲਾਇਆ ਹੋਇਆ ਵੀ ਆਹ ਇੰਸਪੈਕਟਰ ਦਾ ਫਲਾਣਾ ਮਹਿਕਮਾ ਉਰੇ, ਧਮਕਾ ਮਹਿਕਮਾ ਉਰੇ। ਅੱਧਾ ਸਾਨੂੰ ਤਾਂ ਮਹਿਕਮਾ ਦਾ ਹੀ ਨਹੀਂ ਪਤਾ ਵੀ ਇਹ ਪੰਜ ਛਾਪ ਆਊ, ਫੂਡ ਗ੍ਰੇਨ ਆਊ, ਕਿਹੜਾ ਆਊ।
ਆੜਤੀਆਂ ਕੋਲੇ ਤਾਂ ਸਾਰੇ
ਦੇ ਮਾਰਕੀਟ ਦੇ ਵਿੱਚ ਨੰਬਰ ਲੱਗਣੇ ਚਾਹੀਦੇ ਆ, ਮਤਲਬ ਕਿ ਲਿਸਟ ਕੱਢ ਕੇ।
ਤੁਸੀਂ ਲਿਸਟ ਕਢਵਾ ਕੇ ਕਿੱਥੇ?
ਆਪਣੇ ਮਾਨਕ ਕਮੇਟੀ ਵਾਲੇ।
ਲਵਾ ਦਿਓ ਜੀ ਸੀਤਾਰਾਮ ਜੀ, ਲਵਾ ਦਿਓ ਪਲੀਜ਼।
ਮੇਰਾ ਨਾਮ ਕੁਲਦੀਪ ਸਿੰਘ ਲਾਡੀ ਜੀ, ਬੀਕੇਯੂ ਏਕਤਾ ਉਗਰਾਹਾਂ, ਬਲਾਕ ਆਗੂ ਭਵਾਨੀਗੜ੍ਹ।
ਅ, ਲਾਡੀ, ਜੇ ਗੱਲ ਕੀਤੀ ਜਾਵੇ, ਰਾਤ ਕੁਦਰਤੀ ਮਾਰ ਪਈ ਹੈ, ਫਸਲਾਂ ਨੇ ਜਿਹੜੀਆਂ ਉਹ ਖੜ ਖੇਤਾਂ 'ਚ ਵੀ ਖਰਾਬ ਹੋਈਆਂ ਨੇ ਤੇ ਹੁਣ ਵੀ ਜਿਹੜਾ ਕਹਿ ਸਕਦੇ ਆ ਕਿ ਨੀ- ਫਸਲਾਂ ਦੇ ਨੀਚੇ ਦੀ ਪਾਣੀ ਜਿਹੜਾ ਮੰਡੀ ਦੇ ਵਿੱਚ ਆਇਆ ਤੇ ਬੋਰੀਆਂ ਦੀਆਂ ਢਾਂਕਾਂ ਲੱਗੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ, ਇਹ ਜਿਹੜੀ ਸਰਕਾਰ ਦੀ ਨਲਾਇਕੀ ਆ ਪੰਜਾਬ ਸਰਕਾਰ ਦੀ, ਜਿਹੜਾ ਕਿ ਮੰਡੀਆਂ ਦੇ ਵਿੱਚ ਪਰਸੋਂ ਦੇ ਅਸੀਂ ਪਿੱਟ ਰਹੇ ਹਾਂ। ਇੱਥੋਂ ਦੇ ਵੱਡੀ ਤਹਿਸੀਲਦਾਰ ਮੈਡਮ ਭਵਾਨੀਗੜ੍ਹ ਨੂੰ ਵੀ ਫੋਨ ਕੀਤਾ, ਇਹਨਾਂ ਦਾ ਇੰਸਪੈਕਟਰ ਅਧਿਕਾਰੀ ਜਿਹੜਾ ਮੰਡੀ ਦੇ ਵਿੱਚ ਬੋਲੀ ਲਾਉਣ ਆਉਂਦਾ, ਸੁੱਕੀਆਂ ਜਿਹੜੀਆਂ ਕਣਕਾਂ ਤੀਆਂ ਬਾਰਾਂ ਪੁਆਇੰਟ ਇੱਕ ਦੋ ਮੌਚਰ ਆਇਆ, ਉਹ ਵੀ ਇੰਸਪੈਕਟਰ ਨੇ ਇੱਥੇ ਛੱਡਿਆਗਾ। ਇੰਸਪੈਕਟਰ ਨੂੰ ਬੁਲਾਇਆ, ਘੇਰਿਆ, ਪਰ ਉਹ ਦੇਖ ਕੇ ਟਲ ਗਿਆ ਵੀ ਇਹ ਜਥੇਬੰਦੀ ਵਾਲੇ ਨੇ ਆ ਗਏ। ਪਰ ਉਧਰੋਂ ਦੂਜੇ ਪਾਸੇ ਜਿਹੜੇ ਹਲ ਹਲ ਕਰਦੇ ਫਿਰਦੇ ਨੇ ਪ੍ਰਾਈਵੇਟ ਮੰਡੀ ਵਾਲੇ ਅ, ਵਪਾਰੀ, ਉਹ ਕਣਕ ਦਾ ਦਾਣਾ ਚੱਬ ਕੀ ਖਾ ਕੇ ਕਣਕਾਂ ਭਰੀ ਜਾਂਦੇ ਨੇ। ਇਹਨਾਂ ਦੀ ਜਿਹੜੀ ਨਲਾਇਕੀ ਆ, ਉਹ ਵਪਾਰੀ ਨੂੰ ਵੀ ਮਾਲ ਜਿਹੜਾ ਚੁਕਾਇਆ ਜਾਵੇ। ਸਰਕਾਰ ਨੇ ਆਪਦੀ ਚੂੜੀ ਟਾਈਟ ਕਰ ਰੱਖੀ ਆ ਵੀ ਸਰਕਾਰ ਕੋਲੇ ਕਣਕ ਦਾ ਇੱਕ ਦਾਣਾ ਨਾ ਵਗ ਜੇ। ਫਿਰ ਇਹਦੀ ਵੱਡੇ ਪੱਧਰ ਤੇ ਬਲੈਕੀ ਹੋਣੀ ਆ। ਇਹ ਵਪਾਰੀਆਂ ਨੇ ਪੈਸਾ ਕਮਾਉਣਾ, ਲੋਕਾਂ ਨੂੰ ਲੁੱਟਣਾ ਤੇ ਅੱਗੇ ਇਹਨਾਂ ਨੇ ਵੋਟਾਂ 'ਚ ਫਿਰ ਲਾਉਣਾ।
ਜਿਵੇਂ ਬਾਹਰ ਦਾ ਹੁਣ ਕਣਕਾਂ ਭਿੱਜ ਚੁੱਕੀਆਂ ਨੇ ਨੀਚੇ ਤੋਂ ਤੇ ਖੰਡਿਆਉਣ ਨੂੰ ਜਗ੍ਹਾ ਹੈਗੀ ਮੰਡੀ ਦੇ ਵਿੱਚ?
ਬਿਲਕੁਲ ਜਗ੍ਹਾ ਨਹੀਂ ਹੈਗੀ ਜੀ। ਇਹ ਸੁੱਕੀਆਂ ਕਣਕਾਂ ਭਿੱਜੀਆਂ ਨੇ, ਬਾਰਦਾਨਾ ਨਹੀਂ ਚੱਕਦੇ। ਜੇ ਬਾਰਦਾਨਾ ਚੱਕਦੇ ਨੇ ਵੀ ਇਹ ਕੱਲ ਨੂੰ ਬੋਰੀਆਂ ਭਰਨੀਆਂ ਪੈਣਗੀਆਂ, ਲੋਕ ਇਕੱਠੇ ਨਾ ਹੋਣ, ਇਹੀ ਜੀ ਪਲੈਨਿੰਗ ਨੀਤੀ ਤੇ ਚੱਲਦੇ ਨੇ। ਬਾਅਦ ਦੇ ਵਿੱਚ ਅਸੀਂ ਨੇ ਜਦੋਂ ਮੈਡਮ ਕੋਲੇ ਬਾਗੇ ਵੀ ਆ- ਇੰਸਪੈਕਟਰ ਆਇਆ ਜੀ, ਢੇਰੀਆਂ ਨਹੀਂ ਲਾ ਕੇ ਗਿਆ ਬਾਰਾਂ ਪੁਆਇੰਟ ਦੋ ਤੇ ਸੁੱਕੀ ਕਣਕ ਦੀਆਂ, ਤਾਂ ਮੈਡਮ ਨੇ ਸੈਕਟਰੀ ਨੂੰ ਫੋਨ ਕਰਕੇ ਮਾਰਕੀਟ ਕਮੇਟੀ ਦੇ ਵਿੱਚ ਕੀਤਾ। ਕਮੇਟੀ ਵਾਲੇ ਦੋ ਬੰਦੇ ਭੇਜੇ ਤਾਂ ਉੱਥੇ ਇੱਕ ਹੋਰ ਜੁੱਬਾ ਨਿਕਲਿਆ। ਅਸੀਂ ਵੀਡੀਓ ਨਹੀਂ ਬਣਾਏ, ਥੋੜਾ ਜਿਹਾ ਬੀਜੀ ਤੇ। ਉਹ ਜਿਹੜੀ ਮਸ਼ੀਨ ਦਾ ਡੱਬਾ ਭੇਜਿਆ ਮੌਚਰ ਚੈੱਕ ਕਰਨ ਵਾਲੀ ਦਾ, ਜਿਹੜੀ ਮਸ਼ੀਨ ਬਾਰਾਂ ਪੁਆਇੰਟ ਦੋ ਦੱਸਦੀ ਤੀ, ਉਹ ਬਾਰਾਂ ਪੁਆਇੰਟ ਅੱਠ ਦੱਸਣ ਲੱਗੀ ਮਾਰਕੀਟ ਕਮੇਟੀ ਵਾਲਿਆਂ ਦੀ। ਆ ਵਗ ਜੋ ਇੱਥੇ ਨਾਲ ਨੇ, ਤੁਸੀਂ ਉਹਨਾਂ ਤੋਂ ਬੈਟ ਲੈ ਸਕਦੇ ਹੋ, ਪੁੱਛ ਸਕਦੇ ਹੋ ਕਿਉਂ ਸੁੱਕੀਆਂ ਕਣਕਾਂ ਨਹੀਂ ਚੱਕੀਆਂ ਇਹਨਾਂ ਨੇ।
ਤੁਸੀਂ ਮੰਡੀ ਦਾ ਜਾਇਜ਼ਾ ਲੈਣਾ ਹੋ, ਕੱਲ ਤੂਫਾਨ ਆਇਆ ਤੇ ਜਿਹਦੇ ਨਾਲ ਬਾਰਿਸ਼ ਵੀ ਕਾਫੀ ਹੋਈ ਹੈ, ਕਿਸਾਨ ਕਣਕ ਲੈ ਕੇ ਇੱਥੇ ਆਏ ਹੋਏ ਨੇ, ਕਣਕ ਦੇ ਨੀਚੇ ਪਾਣੀ ਵੜ ਚੁੱਕਿਆ ਤੇ ਲਿਫਟਿੰਗ ਦਾ ਜਿਹੜਾ ਕੰਮ ਹੈ ਤੁਸੀਂ ਦੇਖ ਰਹੇ ਹੋ, ਪੂਰੀ ਮੰਡੀ ਆ ਜਿਹੜੀ ਬਾਰਦਾਨੇ ਨਾਲ ਭਰੀ ਹੋਈ ਹੈ। ਕਿਵੇਂ ਕਣਕ ਜਿਹੜੇ ਕਿਸਾਨ ਨੇ ਕਣਕ ਨੂੰ ਸੁਕਾਉਣਾ, ਉਹਦੇ ਲਈ ਕੀ ਪ੍ਰਬੰਧ ਨੇ?
ਦੇਖੋ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਕੱਲ ਰਾਤੀ ਨੇਚਰ ਸਾਡੇ ਤੇ ਬਹੁਤ ਹਾਰਡ ਸੀਗੀ, ਬਹੁਤ ਜ਼ਿਆਦਾ ਤੇਜ਼ ਮੀਂਹ, ਹਨੇਰੀ, ਝੱਖੜ ਆਇਆ ਹੈ, ਜਿਹਦੇ ਕਰਕੇ ਨੋ ਡਾਊਟ ਇਵਨ ਦਰਖਤ ਤੱਕ ਪੱਟੇ ਗਏ ਨੇ ਜੀ। ਮੈਂ ਹੁਣ ਕਾਫੀ ਜਗ੍ਹਾ ਦੇਖ ਕੇ ਆ ਰਿਹਾ। ਸੋ ਸਾਡੇ ਵੱਲੋਂ ਇੱਥੇ ਪ੍ਰਬੰਧ ਕੀਤੇ ਗਏ ਸੀਗੇ, ਜਿਵੇਂ ਕਿ ਤੁਹਾਨੂੰ ਸਾਰੇ ਮੇਰੇ ਨਾਲ ਕਿਸਾਨ ਵੀਰ ਖੜੇ ਹੈਗੇ ਆ। ਸੋ ਅੱਜ ਮੈਂ ਭਵਾਨੀਗੜ੍ਹ ਇਸ ਵੇਲੇ ਮੰਡੀ 'ਚ ਖੜਾ, ਇਸ ਤੋਂ ਬਾਅਦ ਮੈਂ ਸੰਗਰੂਰ, ਧੂਰੀ ਸਾਰੀਆਂ ਮੰਡੀਆਂ ਵਿਜ਼ਿਟ ਕਰਨੀਆਂ। ਸੋ ਇਹਦਾ ਮੇਨ ਮਨੋਰਥ ਇਹੀ ਹੈ ਕਿ ਕਿਸਾਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਤੱਕ ਲਗਭਗ ਪਝੱਤਰ ਹਜ਼ਾਰ ਐਮਟੀ ਜਿਹੜਾ ਆ ਮਾਲ ਸੰਗਰੂਰ ਦੀਆਂ ਵੱਖ-ਵੱਖ ਮੰਡੀਆਂ 'ਚ ਆ ਗਿਆ ਹੈ ਤੇ ਸੈਂਤੀ ਹਜ਼ਾਰ ਉਹ 'ਚੋਂ ਚੱਕਿਆ ਵੀ ਜਾ ਚੁੱਕਿਆ ਹੈ, ਠੀਕ ਹੈ। ਸੋ ਹੁਣ ਵੀ ਅਸੀਂ ਸੁਨਿਸ਼ਚਿਤ ਕਰਾਂਗੇ ਕਿ ਇਹ ਜਿਹੜਾ ਮਾਲ ਹੈਗਾ ਇਹ ਜਲਦੀ ਤੋਂ ਜਲਦੀ ਜਿਹੜਾ ਉਹ ਲਿਫਟ ਹੋ ਸਕੇ। ਇਸੇ ਵਾਸਤੇ ਅਸੀਂ ਮੰਡੀਆਂ 'ਚ ਘੁੰਮ ਰਹੇ।
ਸਰ, ਇੱਕ ਵੀਡੀਓ ਅਪਲੋਡਿੰਗ ਹੋਈਆਂ ਨੇ ਰਾਤ ਵੀ ਕਣਕ।
ਦੇਖੋ ਜੀ, ਉਹ ਕਿਹਾ ਜਾ ਰਿਹਾ ਹੈ ਕਿ ਸਾਡੇ ਕਿਸੇ ਧੂਰੀ ਦੀ ਕਿਸੇ ਮੰਡੀ ਦੀ ਹੈ, ਬਟ ਅਸੀਂ ਚੈੱਕ ਕਰਾ ਰਹੇ ਹਾਂ, ਉਹਦੇ ਬਾਰੇ ਕੋਈ ਕਨਫਰਮੇਸ਼ਨ ਨਹੀਂ ਆ ਰਹੀ ਵੀ ਉਹ ਕਿਸ ਮੰਡੀ ਦੀ ਹੈਗੀ। ਇਸੇ ਕਰਕੇ ਜਿਵੇਂ ਮੈਂ ਦੱਸਿਆ ਵੀ ਇਸ ਤੋਂ ਬਾਅਦ ਮੈਂ ਧੂਰੀ ਮੰਡੀ ਵੀ ਜਾਣਾ ਹੈਗਾ ਆ। ਜੋ ਧੂਰੀ ਦੀਆਂ ਹੁਣ ਤਸਵੀਰਾਂ ਆਈਆਂ, ਉੱਥੇ ਤਾਂ ਕੋਈ ਐਸੀ ਗੱਲ ਹੈ ਨਹੀਂ, it it is very clean.
ਨਹੀਂ ਸਰ, ਰਾਤ
ਤੁਹਾਨੂੰ ਫਿਰ ਇਹ ਗੱਲ ਕਹੂੰਗਾ ਵੀ ਕੱਲ ਨੇਚਰ ਦਾ ਬਹੁਤ ਪ੍ਰਕੋਪ ਸੀਗਾ। ਜੇ ਤੁਸੀਂ ਚੈੱਕ ਕਰੋ ਆਲੇ ਦੁਆਲੇ ਤੇ ਬੜੀ ਥਾਂ ਤੇ ਦਰਖਤ ਗਿਰੇ ਹੋਏ ਨੇ, ਲਾਈਕ ਕਈ ਤਾਂ ਬਿਲਡਿੰਗਸ ਜਿਵੇਂ ਵੱਡੇ ਵੱਡੇ ਪੋਸਟਰ ਜਿਹੜੇ ਉਹ ਵੀ ਉੱਡ ਗਏ ਨੇ। ਸੋ ਰਾਤੀ ਬਹੁਤ ਜ਼ਿਆਦਾ ਤੇਜ਼ ਮੀਂਹ ਅਤੇ ਝੱਖੜ ਆਇਆ, ਮੀਂਹ ਨਾਲੋਂ ਜ਼ਿਆਦਾ ਝੱਖੜ ਜ਼ਿਆਦਾ ਤੇਜ਼ ਆਇਆ। ਸੋ ਨੋ ਡਾਊਟ ਸਾਡੇ ਤੇ ਨੇਚਰ ਹਾਰਡ ਸੀਗਾ, ਬਟ ਅਸੀਂ ਫਿਰ ਫਾਈਟ ਬੈਕ ਕਰ ਰਹੇ ਹੈਗੇ ਆ। ਐਂਡ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਕਿ ਮੈਂ ਮੰਡੀਆਂ ਦੇ ਵਿੱਚ ਘੁੰਮ ਰਿਹਾ ਹੈਗਾ ਤੇ ਅਸੀਂ ਕਿਸਾਨਾਂ ਨੂੰ ਕੋਈ ਵੀ ਦਿੱਕਤ ਜਿਹੜੀ ਉਹ ਨਹੀਂ ਆਉਣ ਦੇਵਾਂਗੇ।
ਸਰ, ਜਿਵੇਂ ਲਿਫਟਿੰਗ ਦੀ ਗੱਲ ਕੀਤੀ ਹੈ, ਲਿਫਟਿੰਗ ਤੋਂ ਤੁਹਾਡੇ ਸਾਹਮਣੇ ਅੰਬਾਰ ਲੱਗੇ ਹੋਏ ਆ ਇਸ ਟਾਈਮ ਬੋਰੀਆਂ ਦੇ, ਕਣਕ ਭਿੱਜ ਚੁੱਕੀ ਹੈ, ਨੀਚੇ ਪਾਣੀ ਵੜ ਚੁੱਕਿਆ ਇਹਨਾਂ ਦੇ। ਕਿਸਾਨਾਂ ਨੂੰ ਕਣਕ ਨੂੰ ਫਰੋਲਣ ਦੇ ਲਈ ਜਗ੍ਹਾ ਚਾਹੀਦੀ ਹੈ, ਉਹ ਜਗ੍ਹਾ ਦਾ ਕਿਵੇਂ ਇੰਤਜ਼ਾਮ?
ਦੇਖੋ, ਮੈਂ ਤੁਹਾਨੂੰ ਉਹੀ ਗੱਲ ਦੱਸਾਂ। ਦੇਖੋ ਜੀ, ਦੋ ਚੀਜ਼ਾਂ ਹੈ। ਪਹਿਲੀ ਗੱਲ ਤਾਂ ਜਿਹੜੀ ਸਾਡੇ ਸ਼ੈੱਡਸ ਹੈਗੇ ਆ, ਜਿਹੜੇ ਸ਼ੈੱਡਸ ਅੰਦਰ ਮਾਲ ਪਿਆ ਹੈਗਾ ਉਹ ਸੁੱਕਾ ਹੈਗਾ, ਉਹ ਅਸੀਂ ਚੁਕਾਵਾਂਗੇ, ਠੀਕ ਹੈ। ਐਂਡ ਤੁਸੀਂ ਨੇਰੀਏ ਇਹਨਾਂ ਦੇਖੋ ਵੀ ਸਾਡੇ ਜਿਹੜੇ ਪਰਮਾਨੈਂਟ ਲੋਹੇ ਦੇ ਸ਼ੈੱਡ ਹੈਗੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਵਿੱਚੋਂ ਥੋੜੇ ਜਿਹੇ ਉੱਡ ਗਏ ਵੀ ਇੰਨਾ ਜ਼ਿਆਦਾ ਰਾਤ ਤੇ ਝੱਖੜ ਸੀਗਾ। ਸੋ ਜਿਹੜਾ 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 ਸੁੱਕਾ ਮਾਲ ਹੈਗਾ ਉਹ ਤਾਂ ਸਾਡਾ ਇਮੀਡੀਏਟਲੀ ਚੁੱਕਿਆ ਜਾਊਗਾ। ਅਤੇ ਉਸ ਤੋਂ ਬਾਅਦ ਤੁਸੀਂ ਜਿਵੇਂ ਦੇਖ ਰਹੇ ਹੋ ਵੀ ਇੱਥੇ ਪੱਖੇ ਲੱਗ ਰਹੇ ਨੇ ਹਨ। ਐਂਡ don't ਵਰੀ, ਮਤਲਬ ਇਹ ਵੱਧ ਤੋਂ ਵੱਧ ਚੌਵੀ ਘੰਟੇ ਦੀ ਗੱਲ ਹੈਗੀ, ਚੌਵੀ ਘੰਟੇ ਬਾਅਦ ਚੀਜ਼ਾਂ ਬਿਲਕੁਲ ਸਮਾਨਿਆ ਹੋ ਜਾਣਗੀਆਂ।
ਸਰ, ਇੱਕ ਅਹਿਮ ਮੁੱਦਾ ਹੈ ਆਮ ਪਬਲਿਕ ਦਾ ਕਿ ਪੀਣ ਵਾਲੇ ਪਾਣੀ ਦੀ ਬੜੀ ਦਿੱਕਤ ਆ ਰਹੀ ਹੈ। ਕਾਰਨ ਕੀ ਹੈ ਕਿ ਬਿਜਲੀ ਬਿਲਕੁਲ ਠੱਪ ਹੋ ਚੁੱਕੀ ਹੈ। ਤਕਰੀਬਨ ਇਹ ਲੱਗ ਰਿਹਾ ਹਾਲਾਤ ਦੇਖ ਕੇ ਕਿ ਦੋ ਦਿਨ ਪਲੀਜ਼ ਦੋ ਦਿਨ ਕੰਮ ਨਹੀਂ ਚੱਲੇਗਾ, ਪਰ ਉਹਦੇ ਲਈ ਪ੍ਰਸ਼ਾਸਨ ਵੱਲੋਂ ਕੋਈ ਆਮ ਪਬਲਿਕ ਦੇ ਲਈ ਕੀ ਇੰਤਜ਼ਾਮ ਕੀਤੇ ਜਾ ਰਹੇ ਨੇ?
ਨਹੀਂ ਨਹੀਂ ਦੇਖੋ ਮੈਂ ਦੇਖੋ, ਜੋ ਤੁਸੀਂ ਗੱਲ ਕਹਿ ਰਹੇ ਹੋ ਮੈਂ ਮੰਨਦਾ ਹਾਂ, ਨੋ ਡਾਊਟ ਕਿ ਜਿਹੜਾ ਇਹ ਨੇਚਰ ਹਾਰ ਸਾਡੇ ਤੇ ਰਿਹਾ ਤੇ ਖੰਭੇ ਵੀ ਡਿੱਗੇ ਹੈਗੇ ਹਨ, ਤਾਰਾਂ ਟੁੱਟੀਆਂ ਹੈਗੀਆਂ ਹਨ, ਬਟ ਆਬਵੀਅਸਲੀ ਸਾਡੇ ਸਾਰੀਆਂ ਟੀਮਾਂ ਇਸ ਵੇਲੇ ਫੀਲਡ ਵਿੱਚ ਹੈਗੀਆਂ। ਕੋਈ ਬੰਦਾ ਜਿਹੜਾ ਕੋਈ ਇਹ ਨਹੀਂ ਹੈ ਕਿ ਛੁੱਟੀ ਹੈ ਤੇ ਘਰ ਬੈਠਾ, ਸਾਰੇ ਸਾਡੇ ਆਫੀਸਰ ਜਿਹੜੇ, ਮੈਂ ਆਪ ਖੁਦ ਵੀ ਦੇਖੋ ਫੀਲਡ ਵਿੱਚ ਘੁੰਮ ਰਿਹਾ ਹੈਗਾ। ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਥਾਂ ਤੇ ਜਲਦੀ ਤੋਂ ਜਲਦੀ ਜਿਹੜਾ ਹੈਗਾ ਜਿਹੜੀ ਬਿਜਲੀ ਹੈਗੀ ਹੈ ਉਹ ਆ ਸਕੇ, because ਬਗੈਰ ਬਿਜਲੀ ਤੋਂ ਫਿਰ ਮੋਟਰ ਨਹੀਂ ਚੱਲਦੀ, ਫਿਰ ਪਾਣੀ ਦੀ ਸਮੱਸਿਆ ਆ ਜਾਂਦੀ ਹੈ। ਸੋ ਅੰਡਰਸਟੈਂਡ ਕਿ ਪਾਵਰ ਜਿਹੜੀ ਆ ਉਹ ਤਾਂ ਸਾਡੀ ਨੈਸੈਸਿਟੀ ਹੈਗੀ ਆ। ਸੋ don't ਵਰੀ, ਇਹ ਜਿਹੜੀ ਪਾਵਰ ਹੈਗੀ ਇਹ ਵੀ ਜਲਦੀ ਤੋਂ ਜਲਦੀ ਜਿਹੜੀ ਹੈ ਸਾਰਿਆਂ ਨੂੰ ਪਹੁੰਚ ਹੀ ਕਰ ਦੇਗੀ। ਜਿੱਥੇ ਇੱਥੇ ਖੰਭੇ ਗਿਰੇ ਆ, ਕੁਝ ਹੈਗਾ, ਉਹ ਟਾਈਮ ਤਾਂ ਲੱਗੇਗਾ। ਸਾਡੇ ਬੰਦੇ ਆਲਰੇਡੀ ਫੀਲਡ ਵਿੱਚ ਹੈਗੇ ਨੇ, ਸੋ ਇਹ ਜਲਦੀ ਤੋਂ ਜਲਦੀ ਜਿਹੜਾ ਪਾਵਰ ਹੈ ਉਹ ਰੀਸਟੋਰ ਕਰ
ਮੁਲਾਜ਼ਮਾਂ ਦੀ ਬੜੀ ਘਾਟ ਹੈ, ਬਿਜਲੀ ਕਾਮਿਆਂ ਦੀ ਬੜੀ ਘਾਟ ਹੈ, ਕਿਉਂਕਿ ਇੱਥੇ ਗਿਣਵੇਂ ਚੁਣਵੇਂ ਮੁਲਾਜ਼ਮ ਨੇ। ਅਜੇ ਤੱਕ ਮੇਰੇ ਖਿਆਲ 'ਚ ਦੋ ਢਾਈ ਕਿਲੋਮੀਟਰ ਦਾ ਏਰੀਆ ਮੈਂ ਕਵਰ ਕਰ ਗਿਆ ਜਿੱਥੇ ਇੱਕ ਵੀ ਮੁਲਾਜ਼ਮ ਨਜ਼ਰ ਨਹੀਂ ਆਇਆ ਕਿ ਕੋਈ ਖੰਭਾ ਜਾਂ ਕੋਈ ਤਾਰ ਹੈ ਜਿਹੜੀ ਕੋਈ ਬਾਹਰੋਂ ਮੁਲਾਜ਼ਮ, ਕਿਉਂਕਿ ਸੰਗਰੂਰ ਏਰੀਆ ਕਾਫੀ ਅ, ਇਸ ਚੀਜ਼ ਨਾਲ ਪ੍ਰਭਾਵਿਤ ਹੋਇਆ, ਕੋਈ ਬਾਹਰੋਂ ਹੋਰ ਮੁਲਾਜ਼ਮ ਬੁਲਾ ਕੇ ਕਿਉਂਕਿ ਜਲਦੀ ਜਿਹੜੀ ਬਿਜਲੀ ਸਪਲਾਈ ਚਾਲੂ ਕਰ ਸਕੀ ਹੈ।
ਨਹੀਂ, ਐਸੀ ਕੋਈ ਗੱਲ ਨਹੀਂ, ਤੁਸੀਂ don't worry, you will see, let's say ਹੋਰ ਚਾਰ ਪੰਜ ਘੰਟੇ ਤੱਕ you will see the difference ਕਿ ਕਾਫੀ ਜਗ੍ਹਾ ਤੇ ਲਾਈਟ ਆ ਗਈ ਹੋਏਗੀ। ਨੋ ਡਾਊਟ ਅਸੀਂ ਫੇਰ ਮੰਨਦੇ ਹਾਂ ਕਿ ਕੱਲ ਸਾਡੇ ਤੇ ਨੇਚਰ ਬਹੁਤ ਹਾਰਡ ਸੀਗਾ, ਬਹੁਤ ਜ਼ਿਆਦਾ ਜਿਹੜਾ ਝੱਖੜ ਹਨੇਰੀ ਤੂਫਾਨ ਆਇਆ, ਜਿਹਨਾਂ ਬਿਜਲੀ ਦੇ ਖੰਭੇ ਗਿਰੇ ਆ, ਤਾਰਾਂ ਦਾ ਨੁਕਸਾਨ ਹੋਇਆ ਹੈ, but we are on the on our feet ਹੈ। ਜਿੱਦਾਂ ਤੁਹਾਨੂੰ ਖੁਦ ਮੈਂ ਮੰਡੀਆਂ 'ਚ ਘੁੰਮ ਰਿਹਾ, so don't worry, power supply ਜਿਹੜੀ ਰੀਸਟੋਰ ਹੋ ਜਾਏਗੀ।
ਜਿਨ੍ਹਾਂ ਦਾ ਮਾਲੀ ਨੁਕਸਾਨ ਹੋਇਆ, ਉਹਨਾਂ ਨੂੰ ਕੋਈ ਮੁਆਵਜ਼ਾ ਮਿਲੂਗਾ?
ਦੇਖੋ ਜੀ, ਮਾ- ਜੇ ਕਿਸੇ ਦਾ ਕੋਈ ਮਾਲੀ ਨੁਕਸਾਨ ਹੋਇਆ ਹੋਵੇਗਾ, ਅਸੀਂ ਆਲਰੇਡੀ ਆਪਣੇ ਐਸਡੀਐਮ ਨੂੰ ਕਿਹਾ ਹੈ ਕਿ ਸਾਨੂੰ ਸਾਰੀ ਰਿਪੋਰਟ ਦੇਵੇ। ਸਾਡੇ ਐਸਡੀਐਮ ਦੇ ਕੋਲੋਂ ਰਿਪੋਰਟ ਸਾਨੂੰ ਆਏਗੀ, ਉਹਦੇ ਬੇਸ ਤੇ ਅਸੀਂ ਸਰਕਾਰ ਨੂੰ ਜਿਹੜਾ ਉਹ ਭੇਜ ਦਾਂਗੇ ਐਂਡ ਜੋ ਵੀ ਐਸ ਪਰ ਲਾਅ ਦਾ ਬਣਦਾ ਹੋਇਆ ਉਹਨੂੰ ਮਿਲੇਗਾ।
ਕਾਫੀ ਜਗ੍ਹਾ ਢਹੇ ਨੇ, ਅਜੇ ਤੱਕ ਐਸਡੀਐਮ ਸਾਹਿਬ ਦੀ ਵੇਟ ਕਰ ਰਹੇ ਨੇ ਉੱਥੇ ਲੋਕ ਕਿ ਕ- ਕੈਂਚੀਆਂ ਹੋ ਗਈਆਂ ਐਸਡੀਐਮ ਦਫ਼ਤਰ ਦੇ ਸਾਹਮਣੇ।
ਮੈਂ ਮੈਂ ਫੇਰ ਬੇਨਤੀ ਕਰੂੰਗਾ ਜੀ, ਸਾਡੇ ਸਾਰੇ ਆਫੀਸਰ ਫੀਲਡ, ਜਿਵੇਂ ਤੁਸੀਂ ਮੇਰੇ ਨਾਲ ਤਹਿਸੀਲਦਾਰ ਮੈਡਮ ਦੇਖ ਰਹੇ ਹੈਗੇ ਹੋ, ਸਾਡੇ ਮਾਰਕੀਟ ਕਮੇਟੀ ਦੇ ਨੁਮਾਇੰਦੇ ਹੈਗੇ ਆ, ਸੋ ਵੀ are all ਜਿਹੜੇ ਫੀਲਡ ਵਿੱਚ ਘੁੰਮ ਰਹੇ ਹੈਗੇ ਆ, ਤੇ ਗਿਵ ਅਸ ਸਮ ਟਾਈਮ, ਕਿਉਂਕਿ ਕਾਫੀ ਜ਼ਿਆਦਾ ਕੱਲ ਹਰ ਤਰ੍ਹਾਂ ਦਾ ਹੋਇਆ, ਬਿਜਲੀ ਦਾ ਜਿਵੇਂ ਤੁਸੀਂ ਦੱਸ ਰਹੇ ਹੋ, ਖੰਭੇ ਦਾ ਨੁਕਸਾਨ ਹੋਇਆ, ਇੱਥੇ ਕਿਸਾਨਾਂ ਜਿਹੜੇ ਲੈ ਕੇ ਆਏ ਨੇ ਉੱਥੇ ਉੱਥੇ ਵੀ ਗਿੱਲੀ ਹੋ ਗਈ ਵੀਟ।
ਬਿਲਕੁਲ। ਹੂੰ।
ਸਿਮਿਲਰਲੀ ਜਿਵੇਂ ਤੁਸੀਂ ਦੱਸਿਆ ਵੀ ਲੋਕਾਂ ਦਾ ਪ੍ਰਾਈਵੇਟ ਨੁਕਸਾਨ, ਕਿਸੇ ਦਾ ਕੋਈ ਘਰ ਗਿਰ ਗਿਆ, ਕੋਈ ਕੰਧ ਗਿਰ ਗਈ, ਠੀਕ ਹੈ, ਸੋ ਇਹੋ ਜਿਹੇ ਦਰਖਤ ਗਿਰੇ, ਦਰਖਤ ਕਰਕੇ ਕਿਤੇ ਅ, ਕਿਸੇ ਚੀਜ਼ ਦਾ ਨੁਕਸਾਨ ਹੋ ਗਿਆ, ਠੀਕ ਹੈ, ਸੋ ਉਹ ਸਾਰਿਆਂ ਦੀ ਜਿਹੜੀ ਹੈਗੀ ਆ ਅਸੀਂ ਰਿਪੋਰਟ ਐਸਡੀਐਮ ਸਾਹਿਬਾਨ ਤੋਂ ਲੈ ਰਹੇ ਹੈਗੇ ਆ।
ਹੂੰ।
ਉਹ ਸਾਰੇ ਸਾਨੂੰ ਐਸਡੀਐਮ ਸਾਹਿਬ ਜਿਹੜੇ ਆ ਉਹ ਰਿਪੋਰਟ ਕਰਨਗੇ ਐਂਡ ਐਸ ਪਰ ਲਾਅ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
Okay, thank you.